ਔਰ ਕਹਿੰਦੇ ਆ ਇਹ ਸੰਵਿਧਾਨ ਨੂੰ ਐਵੇਂ ਨਾ ਸਮਝਿਓ, ਇਹ ਗੁਰੂ ਨਾਨਕ ਸਾਹਿਬ ਜੀ ਦੀ ਸੋਚ ਤੇ ਬਣਿਆ ਔਰ ਗੁਰੂ ਨਾਨਕ ਸਾਹਿਬ ਦੀ ਸੋਚ ਤੇ ਹੀ ਇਹਦੀ ਨੀਂਹ ਰੱਖੀ ਗਈ।
इस संविधान की जो नींव है वो गुरु नानक जी ने रखी थी, उनकी सोच ने रखी थी।
ਜੇ ਗੁਰੂ ਨਾਨਕ ਸਾਹਿਬ ਦੀ ਸੋਚ ਤੇ ਬਣਿਆ ਸੰਵਿਧਾਨ ਤੁਹਾਡਾ ਰਾਹੁਲ ਗਾਂਧੀ ਜੀ, ਤੁਹਾਡੇ ਬਿਆਨ ਮੁਤਾਬਕ, ਔਰ ਇਹ ਬਿਆਨ ਵਿਖਾਵਾਂਗੇ।
गुरु नानक जी की सोच को देखें और समझें तो आपको पता लगेगा कि इस संविधान में गुरु नानक जी की सोच है।
ਤੁਹਾਨੂੰ ਲੱਗਦਾ ਹੈ ਮਰਿਆਦਾ ਭੁੱਲੇ ਆ ਜਾਂ ਸਲਿੱਪ ਆਫ ਟੰਗ ਹੈ? No, it's a calculated political statement. Article 25 ਤੁਹਾਡੇ ਵੱਲੋਂ ਹੀ ਬਣਿਆ ਨਾ, ਕਾਂਗਰਸ ਪਾਰਟੀ ਵੱਲੋਂ। ਅਜੇ ਤੱਕ ਸਿੱਖਾਂ ਨੂੰ ਇੱਕ ਵੱਖਰੀ ਪਹਿਚਾਨ ਨਹੀਂ ਮਿਲੀ। ਸਿੱਖੀਜ਼ਮ ਨੂੰ, ਸਿੱਖਾਂ ਦੀ ਪਹਿਚਾਨ ਨੂੰ ਅੱਜ ਵੀ ਸੰਵਿਧਾਨ ਹਿੰਦੂਇਜ਼ਮ ਦਾ ਪਾਰਟ ਕਹਿੰਦਾ ਹੈ। ਔਰ ਇਹ ਲੰਬੇ ਸਮੇਂ ਤੋਂ 70 ਸਾਲ ਤੋਂ ਡਿਮਾਂਡ ਰਹੀ ਹੈ ਸਿੱਖਾਂ ਦੀ ਕਿ ਸਿੱਖੀਜ਼ਮ ਨੂੰ ਮੁਸਲਿਮ ਔਰ ਕ੍ਰਿਸਚੀਅਨਿਟੀ ਵਰਗੂ ਵੱਖਰੀ ਪਹਿਚਾਨ ਦਿੱਤੀ ਜਾਵੇ। ਜਦੋਂ ਸੰਵਿਧਾਨ ਬਣ ਗਿਆ ਤੇ ਉਹਨਾਂ ਨੇ ਆਪਣੀ ਲਾਸਟ ਵਰਡਸ ਇਹ ਲਿਖੇ ਆ ਕਿ ਮੈਂ ਬਹੁਤ ਦੁਖੀ ਹਾਂ, ਸਿੱਖ ਪੰਥ ਦੇ ਬਿਹਾਫ ਤੇ ਲਿਖਦੇ ਆ ਕਿ ਮੈਂ ਬਹੁਤ ਦੁਖੀ ਹਾਂ ਕਿ ਇਸ ਕਨਸਟੀਟਿਊਐਂਟ ਅਸੈਂਬਲੀ ਨੇ ਸਿੱਖ ਕਮਿਊਨਿਟੀ ਨੂੰ, ਸਿੱਖ ਰਿਲੀਜਨ ਨੂੰ ਸੈਪਰੇਟ ਆਇਡੈਂਟੀਟੀ, ਸੈਪਰੇਟ ਰਿਲੀਜਨ ਔਰ ਵੱਖਰੀ ਰਿਲੀਜਨ ਧਰਮ ਦੀ ਹੋਂਦ ਜਾਂ ਮਾਨਤਾ ਨਹੀਂ ਦਿੱਤੀ। 200 ਤੋਂ ਵੱਧ ਇਤਿਹਾਸਿਕ ਗੁਰਦੁਆਰੇ ਪਾਕਿਸਤਾਨ 'ਚ ਨੇ, ਅਜੇ ਤੱਕ ਰਾਹ ਨਹੀਂ ਮਿਲਿਆ ਇਹਨਾਂ ਨੇ।
ਬਿਲਕੁਲ।
ਨਨਕਾਣਾ ਸਾਹਿਬ ਜਨਮ ਸਥਾਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ, ਜਦੋਂ ਉਹ ਵੰਡਾਂ ਹੋ ਰਹੀਆਂ ਸੀ ਉਦੋਂ ਫਿਰ ਕਿੱਥੇ ਸੀ ਤੁਹਾਡਾ ਕਨਸਟੀਟਿਊਸ਼ਨ ਤੇ ਤੁਹਾਡੀ ਕਾਂਗਰਸ? ਉਦੋਂ ਫਿਰ ਤੁਹਾਡੀ ਦਾਦੀ ਜੀ ਦੇ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਕਿਉਂ ਚਾੜਤੀਆਂ? ਉਦੋਂ ਕਿੱਥੇ ਗਈ ਸੀ ਸੋਚ? ਹੁਣ ਉਹ ਇੱਕ ਪੋਲੀਟੀਕਲ ਡਾਕੂਮੈਂਟ ਹੈ ਸੰਵਿਧਾਨ, ਜਿਹਨੂੰ ਜੋੜਿਆ ਕਿਹਦੇ ਨਾਲ ਜਾ ਰਿਹਾ?
ਧਰਮ ਦੇ ਨਾਲ,
ਉਸ ਗੁਰੂ ਨਾਲ, ਉਸ ਅਕਾਲ ਪੁਰਖ ਨਾਲ, ਦੁਨੀਆ ਦੇ ਉਸ ਦਾਤੇ ਨਾਲ ਜਿਹੜਾ ਇੱਕ ਓੰਕਾਰ ਦਾ ਫਿਲਾਸਫਾ ਦੱਸਦੇ ਨੇ। ਕੁਛ ਨਹੀਂ ਛੱਡ ਰਹੇ, ਹਰ ਪਾਸੇ ਪੱਤਾ ਖੇਡ ਰਹੇ ਆ। ਤੇ ਐਰਕੀ ਉਹਨਾਂ ਨੇ ਧਰਮ ਔਰ ਸਿੱਖੀ ਧਰਮ ਔਰ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਵਰਤਿਆ। ਜੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਪੜ੍ਹਨਾ ਹੈ ਰਾਹੁਲ ਗਾਂਧੀ ਜੀ, ਤੇ ਜਪਜੀ ਸਾਹਿਬ ਦਾ ਪਾਠ ਪੜ੍ਹੋ। ਰਾਹੁਲ ਗਾਂਧੀ ਜੀ, ਗੁਰੂ ਨਾਨਕ ਸਾਹਿਬ ਨੂੰ ਸਮਝਣਾ ਹੈ ਨਾ ਤਾਂ ਮੂਲ ਮੰਤਰ ਨੂੰ ਪੜ੍ਹੋ ਤੇ ਸਮਝੋ, ਤੇ ਜੇ ਨਹੀਂ ਸਮਝ ਆਉਂਦੀ ਤੇ ਜਿਨ੍ਹਾਂ ਨੂੰ ਸਮਝ ਆ ਉਹਨਾਂ ਨੂੰ ਮਿਲੋ। ਉਹ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਦੀ ਗੱਲ ਕਰਦੇ, ਉਹ ਅਕਾਲ ਪੁਰਖ ਦੀ ਗੱਲ ਕਰਦੇ। ਉਹ ਗੱਲ ਕੀ ਕਰਦੇ ਆ? ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਣਕ ਮੋਤੀ, ਧੂਪ ਮੱਲੇ ਆਨਲੋ ਪਵਨ ਚਵਰੋ ਕਰੇ, ਸਗਲ ਬੁਨਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਉਹਦਾ ਯੂਨੀਵਰਸਲ ਗੁਰੂ ਨੇ।
ਜਿਹੜੇ ਧਰਮ ਦੇ ਠੇਕੇਦਾਰ ਬੋਲਦੇ ਨੇ ਉਹ ਕਿਉਂ ਨਹੀਂ ਬੋਲੇ, ਜਾਂ ਉਹਨਾਂ ਤੱਕ ਇਹ ਬਿਆਨ ਪਹੁੰਚਿਆ ਨਹੀਂ ਜਾਂ ਨਜ਼ਰਅੰਦਾਜ਼ ਹੈ?
ਉਹ Guru Nanak Dev ਜੀ ਨੂੰ ਸੰਵਿਧਾਨ ਨਾਲ ਜੋੜ ਰਹੇ ਆ, ਕੋਈ ਵੀ ਕਿਸੇ ਵੀ ਲੈਵਲ ਤੇ, ਚਾਹੇ ਉਹ ਪੋਲੀਟੀਕਲ ਹੈ, ਜਿਹੜਾ ਵੀ ਲੈਵਲ ਹੈ, ਕੋਈ ਮੀਡੀਆ ਅਦਾਰਾ ਇਹਦੇ ਬਾਰੇ ਗੱਲ ਕਿਉਂ ਨਹੀਂ ਕਰ ਰਿਹਾ? ਜਾਂ ਕੀ ਇਹੋ ਜਿਹਾ ਮੀਡੀਆ ਨੂੰ ਸੁੰਘ ਗਿਆ, ਕਿਹੜਾ ਸੱਪ ਸੁੰਘ ਗਿਆ ਕਿ ਉਹ ਇਹ ਗੱਲ ਉਹਨਾਂ ਨੇ ਮੀਡੀਆ 'ਚ ਆਂਦੀ ਕਿਉਂ ਨਹੀਂ? ਚਲੋ ਅਸੀਂ ਕਰ ਰਹੇ ਹਾਂ ਜਿੰਨੇ ਜੋਗੇ ਹਾਂ, ਜਿੰਨੀ ਕੁ ਸਾਨੂੰ ਪਰਮਾਤਮਾ ਨੇ ਸਮਝ ਬਖਸ਼ੀ ਆ, ਆਪਾਂ ਤੇ ਰੁਕਾਂਗੇ ਨਹੀਂ। ਕਿਹੜੇ ਰੰਗ ਦੀ ਪੱਗ ਬੰਨ੍ਹ ਰਿਹਾ, ਕਿਹੜਾ ਸੋਹਣਾ ਲੱਗ ਰਿਹਾ, ਕਿਹੜਾ ਨਹੀਂ ਸੋਹਣਾ ਲੱਗ ਰਿਹਾ, ਕਿਹਨੂੰ ਕਿਹੜਾ ਸਿੰਗਰ ਪਸੰਦ ਹੈ, ਇਹ ਤਾਂ ਕਰ ਰਹੇ ਨੇ। ਪਰ ਜਦੋਂ ਨੈਸ਼ਨਲ ਲੀਡਰ ਨੈਸ਼ਨਲ ਪਾਰਟੀ ਦਾ ਸੰਵਿਧਾਨ ਨੂੰ Guru Nanak Dev ਜੀ ਦੇ ਨਾਲ ਬੜਾ ਫਰਮਲੀ ਸਟਰੋਂਗਲੀ ਜੋੜ ਰਿਹਾ ਤੇ ਉਹਦੇ ਤੇ ਕਿਸੇ ਮੀਡੀਆ ਵੱਲੋਂ ਸਵਾਲ ਨਹੀਂ ਹੈਗਾ।
ਜਿਹੜਾ ਇਲਜ਼ਾਮ ਪੰਜਾਬ ਦੇ ਮੀਡੀਆ ਤੇ ਵੀ ਲੱਗਣ ਲੱਗ ਗਿਆ, ਵਿਕਾਊ ਮੀਡੀਆ ਦਾ, ਉਹ ਸੱਚ ਸਾਬਤ ਹੋ ਜਾਂਦਾ।
ਮੈਂ ਕਹਿੰਦਾ ਵਿਕਾਊ ਮੀਡੀਆ ਤਾਂ ਫਿਰ ਵੀ ਚੰਗਾ ਹੁੰਦਾ, ਉਹ ਇੱਕ ਪਾਸੇ ਦੀ ਗੱਲ ਕਰਦਾ ਰਹਿੰਦਾ।
ਬਿਲਕੁਲ।
ਇੱਕ ਮੀਡੀਆ ਵਾ ਜਿਹਦਾ ਜ਼ਮੀਰ ਹੀ ਨਹੀਂ ਰਹਿ ਜਾਂਦਾ। ਸਿੱਖਾਂ ਨੂੰ ਮੋਬਿਲਾਈਜ਼ ਕਰਨ ਲਈ 1 ਤਰੀਕ ਨੂੰ ਇਲੈਕਸ਼ਨ ਆ, ਗੱਲ ਬਣਦੀ ਹੈ ਕਿ ਨਹੀਂ ਬਣਦੀ ਸ਼ੱਕ ਪਏ ਹੋਏ ਆ। ਪਤਾ ਵਾ ਕਿ ਮੇਰੀ ਜਿਹੜੀ ਪੋਲੀਟੀਕਲ ਵਜੂਦ ਹੈ ਰਾਹੁਲ ਗਾਂਧੀ ਦਾ, ਕਾਂਗਰਸ ਪਾਰਟੀ ਦਾ, ਇਸ ਵੇਲੇ ਤੇ ਬੜਾ ਵੱਡਾ ਖਤਰਾ। ਸੰਵਿਧਾਨ ਇੱਕ ਪੋਲੀਟੀਕਲ ਡਾਕੂਮੈਂਟ ਹੈ, ਤੁਸੀਂ ਖੁਦ ਲਾਅ ਦੇ ਸਟੂਡੈਂਟ ਹੋ। ਸੰਵਿਧਾਨ ਦੀ ਇੱਕ ਜੇ ਬੇਸਿਕ ਡੈਫੀਨੇਸ਼ਨ ਇਹ ਹੈ ਕਿ ਉਹ ਜਿੰਨੇ ਵੀ ਕਾਨੂੰਨ ਔਰ ਜਿੰਨੇ ਵੀ ਰੂਲਸ ਐਂਡ ਲਾਜ਼ ਨੇ, ਉਹਨੂੰ ਇਕੱਠਾ ਕਰਕੇ ਐਡਮਿਨਿਸਟ੍ਰੇਸ਼ਨ ਤੇ ਪੋਲੀਟੀਕਲ ਸਿਸਟਮ ਨੂੰ ਚਲਾਉਣ ਵਾਸਤੇ ਇੱਕ ਫਰੇਮਵਰਕ ਹੈ।
ਬਿਲਕੁਲ।
ਜੀ।
ਪਰ ਸਾਹਮਣੇ ਬੈਠੀ ਜਨਤਾ ਜਿਹੜੀ ਸੀਗੀ, ਜਿਹੜੀ ਸੰਬੋਧਨ ਹੋ ਰਹੀ ਸੀ ਉਹਨਾਂ ਦੇ ਬਿਆਨਾਂ ਦੇ, ਉਧਰੋਂ ਵੀ ਕੋਈ ਨਾ ਕੋਈ ਆਵਾਜ਼ ਐਸੀ ਨਹੀਂ ਉੱਠੀ ਵੀ ਇਹ ਚੀਜ਼ ਗਲਤ ਬੋਲ ਰਹੇ ਆ, ਨਹੀਂ ਬੋਲ ਰਹੇ ਆ, ਕੀ ਕਰ ਰਹੇ ਹੋ?
ਉਹ ਗਗਨ ਜੀ, ਜਿਹੜੇ ਰੈਲੀਆਂ ਭਰਦੇ ਆ, 5-500 ਰੁਪਏ ਤੇ ਲੈ ਕੇ ਆ ਜਾਂਦੇ ਆ, ਉੱਥੇ ਕਿਹੜਾ ਇੰਟੈਲੈਕਚੁਅਲ ਪਰਸਨ ਬੈਠਾ ਜਾਂ ਉੱਥੇ ਸਿੱਖੀ ਨੂੰ ਮੰਨਣ ਵਾਲੇ ਬੈਠੇ ਸੀਗੇ? ਇਹ ਭੁਲੇਖਾ ਹੈ ਆਪਣਾ ਕਿ ਰੈਲੀਆਂ ਇਕੱਠੀਆਂ ਹੋ ਰਹੀਆਂ, ਗਰਮੀ ਪੈ ਰਹੀ 45 ਡਿਗਰੀ ਤੇ, ਔਰ ਵੇਖਣ ਕਿਹਨੂੰ ਜਾਣੇ, ਰਾਹੁਲ ਗਾਂਧੀ ਨੂੰ ਜਾਂ ਚੰਨੀ ਨੂੰ ਜਾਂ ਖਹਿਰੇ ਨੂੰ ਜਾਂ ਭਗਵੰਤ ਮਾਨ ਨੂੰ? ਨਹੀਂ, ਕੋਈ ਨਹੀਂ ਵੇਖਣ ਜਾ ਰਿਹਾ। ਇਕੱਠੇ ਕੀਤੇ ਜਾਂਦੇ ਬੰਦੇ, ਬੜੇ ਬੜੇ ਪੈਸੇ ਲੱਗਦੇ, ਬੜੀਆਂ ਬੜੀਆਂ ਹੋਰ ਚੀਜ਼ਾਂ ਲੱਗਦੀਆਂ, ਤੁਸੀਂ ਸਭ ਸਮਝਦੇ ਹੋ। ਮਤਲਬ ਵੋਟਾਂ ਲੈਣੀਆਂ, ਇਲੈਕਸ਼ਨ ਇੱਕ ਨੂੰ ਆ, ਚਲੋ ਅੰਮ੍ਰਿਤਸਰ ਚੱਲੀਏ ਤੇ ਕਿਸੇ ਤਰੀਕੇ ਨਾਲ ਸਟੇਟ ਨੂੰ ਤੇ ਪੰਜਾਬੀਆਂ ਨੂੰ ਮੋਬਿਲਾਈਜ਼ ਕਰੀਏ, ਆਪਣੇ ਵੱਲ ਖਿੱਚੀਏ। ਖੁਦ ਡੈਮੋਕ੍ਰੇਸੀ ਨਾਲ ਧੱਕੇਸ਼ਾਹੀ ਕਰਨ ਵਾਲੇ ਕਹਿੰਦੇ ਸੇਵ ਡੈਮੋਕ੍ਰੇਸੀ, ਉਦੋਂ ਫਿਰ ਇਹ ਗੱਲ ਆਉਂਦੀ ਹੈ ਸਾਹਮਣੇ ਵੀ ਚਲੋ ਉਹਨਾਂ ਨੇ ਨਾਲ ਹੁਣ ਗੁਰੂ ਦਾ ਨਾਮ ਸ਼ਾਮਲ ਕਰ ਲਿਆ।
Wajood-ThePublicTV ਦੇ ਉੱਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਜਦੋਂ ਜਦੋਂ ਵੀ ਕਿਸੇ ਦੇਸ਼ ਦੇ ਅੰਦਰ ਜਾਂ ਕਿਸੇ ਸੂਬੇ ਦੇ ਅੰਦਰ ਚੋਣਾਂ ਦਾ ਮਾਹੌਲ ਬਣਦਾ ਤੇ ਚੋਣਾਂ ਦੇ ਮਾਹੌਲ ਦੇ ਦੌਰਾਨ ਸਿਆਸੀ ਲੀਡਰਾਂ ਦੀ ਬਿਆਨਬਾਜ਼ੀ ਦੇ ਉੱਤੇ ਜ਼ਿਆਦਾ ਲੋਕਾਂ ਦੀ ਨਜ਼ਰ ਰਹਿੰਦੀ ਹੈ ਵੀ ਕਿਸ ਤਰ੍ਹਾਂ ਦੇ ਨਾਲ ਇਹ ਬਿਆਨ ਦਿੰਦੇ ਨੇ। ਕਈ ਵਾਰ ਅਜਿਹਾ ਮਾਹੌਲ ਬਣ ਜਾਂਦਾ ਹੈ ਕਿ ਉਹਨਾਂ ਬਿਆਨਾਂ ਦੇ ਕਰਕੇ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚ ਜਾਂਦੀ ਹੈ। ਇਸ ਵੀਡੀਓ ਦੇ ਵਿੱਚ ਅੱਜ ਦੋ ਵੱਡੇ ਚਿਹਰਿਆਂ ਦੇ ਬਿਆਨਾਂ ਦੇ ਬਾਰੇ ਗੱਲਬਾਤ ਕਰਾਂਗੇ।
ਤੇ ਅਫਸੋਸ ਦੀ ਗੱਲ ਇਹ ਮੰਨੀ ਗਈ ਆ ਕਿ ਹਜੇ ਤੱਕ ਉਹਨਾਂ ਬਿਆਨਾਂ ਦੇ ਉੱਤੇ ਸ਼ਾਇਦ ਕਿਸੇ ਮੀਡੀਆ ਅਦਾਰਿਆਂ ਦਾ ਧਿਆਨ ਨਹੀਂ ਗਿਆ ਜਾਂ ਗੱਲ ਕਰਨਾ ਨਹੀਂ ਚਾਹੁੰਦੇ, ਪਰ ਅਸੀਂ ਗੱਲ ਜ਼ਰੂਰ ਕਰਾਂਗੇ ਤੇ ਉਸ ਗੱਲ ਦੀ ਪੁਸ਼ਟੀ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਸੋ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਰਹਿਣਗੇ ਸਾਡੇ ਸਾਥੀ ਕੰਵਰਦੀਪ ਸਿੰਘ ਜੀ ਔਰ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਗੱਲਬਾਤ ਤੁਹਾਡੇ ਰੂਬਰੂ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ।
Thank you Gagan ਜੀ, ਕੀ ਹਾਲ ਹੈ ਤੁਹਾਡਾ?
ਕੀ ਹਾਲ ਚਾਲ ਨੇ? ਸਿਹਤਾਂ ਠੀਕ ਹੈ, ਚੜ੍ਹਦੀ ਕਲਾ 'ਚ?
ਹਾਂਜੀ ਹਾਂਜੀ, ਵਧੀਆ, ਸਭ ਵਧੀਆ। ਤੁਸੀਂ ਠੀਕ ਹੋ ਜੀ?
ਬਸ ਵਧੀਆ ਜੀ। ਦੋ ਵੱਡੇ ਸਿਆਸੀ ਜਿਹੜੇ ਲੀਡਰ ਆ ਉਹਨਾਂ ਦੇ ਉੱਤੇ ਚਰਚਾ ਕਰਾਂਗੇ, ਇੱਕ ਤਾਂ ਰਾਹੁਲ ਗਾਂਧੀ ਤੇ ਦੂਜਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ।
ਹੂੰ ਹੂੰ ਮੋਦੀ। ਹੂੰ
ਪੰਜਾਬ ਦੇ ਵਿੱਚ ਰੈਲੀ ਕਰਕੇ ਗਏ ਨੇ ਦੋਵੇਂ ਹੀ।
ਹੂੰ
ਰਾਹੁਲ ਗਾਂਧੀ ਸ਼ਾਇਦ ਹਜੇ ਵੀ ਪੰਜਾਬ ਦੇ ਵਿੱਚ ਹੈਗੇ ਨੇ।
ਜੀ।
ਸਭ ਤੋਂ ਪਹਿਲਾਂ ਰਾਹੁਲ ਗਾਂਧੀ ਦੇ ਬਿਆਨ ਦੇ ਉੱਤੇ ਆਉਂਦੇ ਹਾਂ।
ਹੂੰ
ਅੰਮ੍ਰਿਤਸਰ ਦੇ ਵਿੱਚ ਉਹ ਰੈਲੀ ਕਰਦੇ ਨੇ ਉਮੀਦਵਾਰ ਦੇ ਹੱਕ ਦੇ ਵਿੱਚ, ਪਰ ਸ਼ਾਇਦ ਸਟੇਜ ਨੂੰ ਸੰਬੋਧਨ ਕਰਦੇ ਕਰਦੇ ਉਹ ਸ਼ਬਦਾਂ ਦੀ ਮਰਿਆਦਾ ਮੈਨੂੰ ਲੱਗਦਾ ਭੁੱਲ ਗਏ ਨੇ ਜਾਂ ਉਹਨਾਂ ਨੂੰ ਗੱਲ ਨਹੀਂ ਆਈ ਕਰਨੀ ਵੀ ਕਿਸ ਢੰਗ ਦੇ ਨਾਲ ਕਰਨੀ ਚਾਹੀਦੀ ਆ, ਕਿਉਂਕਿ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਲੋਕ ਧਾਰਮਿਕ ਭਾਵਨਾਵਾਂ ਨਾਲ ਜ਼ਿਆਦਾ ਜੁੜੇ ਹੋਏ ਨੇ।
ਹੂੰ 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 ਜੀ ਜੀ।
ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ, ਉਹਨਾਂ ਨੇ ਭਾਰਤ ਦੇ ਸੰਵਿਧਾਨ ਨੂੰ ਸ਼੍ਰੀ Guru Nanak Dev ਜੀ ਦੀ ਸੋਚ ਨਾਲ ਜੋੜਿਆ।
ਹੂੰ ਜੋੜਿਆ। ਜੀ
ਕਿਵੇਂ ਦੇਖਦੇ ਹੋ ਇਸ ਬਿਆਨ ਨੂੰ? ਉਹਨਾਂ ਦਾ ਕਹਿਣਾ ਹੈਗਾ ਕਿ ਇਹ ਚਾਹੇ 70-80 ਸਾਲ ਪੁਰਾਣੀ ਕਿਤਾਬ ਹੈਗੀ ਆ, ਪਰ ਇਸ ਦੀ ਜਿਹੜੀ ਨੀਂਹ ਹੈ ਸ਼੍ਰੀ Guru Nanak Dev ਜੀ ਨੇ ਰੱਖੀ ਸੀਗੀ।
ਜੀ ਜੀ ਜੀ।
ਕੀ ਕਹਿਣਾ ਚਾਹੋਗੇ, ਇਸ ਗੱਲ ਦੀ ਪੁਸ਼ਟੀ ਕੀ ਹੈ ਔਰ ਸਰੋਤਿਆਂ ਨੂੰ ਕੀ ਇਸ ਬਾਰੇ ਦੱਸਣਾ ਚਾਹੋਗੇ?
ਹਾਂਜੀ ਗਗਨ ਜੀ, ਇਹ ਨਾ ਬਹੁਤ ਜ਼ਿਆਦਾ ਮੈਨੂੰ ਲੱਗਦਾ ਕਿ ਇੰਪੋਰਟੈਂਟ ਮੈਟਰ ਹੈ ਗੱਲ ਕਰਨ ਵਾਸਤੇ, ਸਾਡੇ ਲਈ ਵੀ, ਸਿੱਖ ਪੰਥ ਵਾਸਤੇ, ਨਾ ਗੁਰੂ ਨਾਨਕ ਨਾਮ ਲੇਵਾ ਜਿਹੜੀ ਵੀ ਸੰਗਤ ਹੈ, ਕੋਈ ਵੀ ਕਮਿਊਨਿਟੀ ਤੋਂ ਹੋਵੇ, ਔਰ ਕੁੱਲ ਪੰਜਾਬੀਆਂ ਵਾਸਤੇ ਅਕ੍ਰੋਸ ਦਾ ਗਲੋਬ ਜਿੱਥੇ ਜਿੱਥੇ ਵੀ ਉਹ ਦੇਸ਼ ਵਿਦੇਸ਼ਾਂ ਵਿੱਚ ਰਹਿ ਰਹੇ ਆ, ਕਿਉਂਕਿ ਇੱਥੇ ਉਹਨਾਂ ਨੇ Guru Nanak Dev ਜੀ ਦਾ ਨਾਮ ਨਾਲ ਸੰਵਿਧਾਨ ਦੀ ਨਾਲ ਜੋੜਿਆ।
ਹੂੰ ਹੂੰ ਜੀ ਬਿਲਕੁਲ। ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਅਸੀਂ ਡਿਟੇਲ 'ਚ ਇਹਦੀ ਗੱਲ ਕਰਦੇ ਹਾਂ। ਚਲੋ ਦੇਖੋ, ਪਹਿਲਾਂ ਤੁਸੀਂ ਗੱਲ ਜਿਹੜੀ ਸ਼ੁਰੂ ਕੀਤੀ ਨਾ, ਗੱਲ ਸ਼ੁਰੂ ਕੀਤੀ ਕਿ ਮੀਡੀਆ ਨੇ ਕਿਉਂ ਨਹੀਂ ਇਹ ਮੁੱਦਾ ਕਿਤੇ ਚੁੱਕਿਆ, ਔਰ ਮੀਡੀਆ ਦੇ ਵਿੱਚ ਬੜੇ ਬੜੇ ਵੱਡੇ ਅਦਾਰੇ ਨੇ, ਸੈਟਲਾਈਟ ਚੈਨਲਸ ਨੇ, ਸੋਸ਼ਲ ਮੀਡੀਆ ਤੇ ਵੱਡੇ ਵੱਡੇ ਅਦਾਰੇ ਚੱਲ ਰਹੇ ਆ।
ਹੂੰ ਹੂੰ ਬਿਲਕੁਲ। ਹੂੰ
ਸੋ ਦੇਖੋ, ਇਹ ਹੀ ਮੀਡੀਆ ਇਹ ਮੁੱਦੇ ਦਾ ਪੁੱਛਦਾ ਹੈ ਰਾਜੇ ਵੜਿੰਗ ਨੂੰ ਜਾ ਕੇ ਕਿ ਤੁਹਾਡੇ ਕੋਲ ਕਿੰਨੀਆਂ ਗੱਡੀਆਂ, ਤੁਹਾਨੂੰ ਖਾਣ 'ਚ ਕੀ ਪਸੰਦ ਹੈ, ਜਾਂ ਹੋਰ ਅੰਮ੍ਰਿਤਾ ਵੜਿੰਗ ਨੂੰ ਪੁੱਛ ਰਿਹਾ ਕਿ ਤੁਹਾਨੂੰ ਸਿੰਗਰ ਕਿਹੜਾ ਪਸੰਦ ਹੈ, ਜਾਂ ਹੋਰ ਲੀਡਰਸ ਨੂੰ, ਤੇ ਤੁਸੀਂ ਜਰਾਬਾਂ ਕਿੰਨੀਆਂ ਕੁ ਦੀਆਂ ਪਾਈਆਂ।
ਹੂੰ ਹੂੰ ਜੀ। ਹੂੰ ਹੂੰ
ਪਰ ਜਦੋਂ ਇੱਕ ਪਾਰਟੀ ਦਾ, national party, Indian National Congress, ਉਹਦੇ ਜੋ ਲੀਡਰ ਨੇ, ਮੇਨ ਲੀਡਰ ਨੇ, ਨੈਸ਼ਨਲ ਲੀਡਰ ਜਿਹੜੇ ਖੁਦ ਨੂੰ prime minister candidate indirectly present ਕਰ ਰਹੇ ਨੇ 20 ਸਾਲਾਂ ਤੋਂ, ਉਹ ਇੱਕ ਬੜਾ ਹੀ ਇਹੋ ਜਿਹੀ ਸਟੇਟਮੈਂਟ ਦਿੰਦੇ ਆ, ਬੜੀ ਕੈਲਕੂਲੇਟਡ ਸਟੇਟਮੈਂਟ ਆ।
ਬਿਲਕੁਲ। ਨੈਸ਼ਨਲ ਲੀਡਰ। ਬਿਲਕੁਲ ਜੀ। ਹੂੰ।
ਉਹ ਮਰਿਆਦਾ ਨਹੀਂ ਭੁੱਲੇ ਉਹਨਾਂ ਵੱਲੋਂ, ਇਹ ਕੈਲਕੂਲੇਟਡ ਪੋਲੀਟੀਕਲ ਸਟੰਟ ਆ।
ਮਤਲਬ ਧਿਆਨ 'ਚ ਰੱਖਦੇ ਹੋਏ ਦਿੱਤਾ ਗਿਆ ਇਹ ਬਿਆਨ।
ਬਿਲਕੁਲ ਧਿਆਨ ਚ ਰੱਖਦੇ, ਮੈਂ ਤੁਹਾਨੂੰ ਐਕਸਪਲੇਨ ਕਰਾਂਗਾ, ਫੈਕਚੁਅਲੀ ਐਕਸਪਲੇਨ ਕਰਾਂਗਾ ਕਿ ਕਿਵੇਂ ਧਿਆਨ ਚ ਰੱਖ ਕੇ ਕੀਤਾ ਗਿਆ।
ਹੂੰ ਹੂੰ ਜੀ।
ਪਰ ਆਪਾਂ ਮੀਡੀਆ ਦੀ ਗੱਲ ਕੰਪਲੀਟ ਕਰੀਏ ਕਿ ਉਹ ਜਿਹੜੀ ਗੱਲ ਜਦੋਂ ਉਹ ਗੁਰੂ ਨਾਨਕ ਦੇਵ ਜੀ ਨੂੰ ਸੰਵਿਧਾਨ ਨਾਲ ਜੋੜ ਰਹੇ ਆ, ਕੋਈ ਵੀ ਕਿਸੇ ਵੀ ਲੈਵਲ ਤੇ, ਚਾਹੇ ਉਹ ਪੋਲੀਟੀਕਲ ਹੈ, ਜਿਹੜਾ ਵੀ ਲੈਵਲ ਹੈ, ਕੋਈ ਮੀਡੀਆ ਅਦਾਰਾ ਇਹਦੇ ਬਾਰੇ ਗੱਲ ਕਿਉਂ ਨਹੀਂ ਕਰ ਰਿਹਾ?
ਹੂੰ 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 ਬਿਲਕੁਲ।
ਕੀ ਇਹੋ ਜਿਹਾ ਖਵਾਤਾ ਮੀਡੀਆ ਨੂੰ, ਜਾਂ ਕੀ ਇਹੋ ਜਿਹਾ ਮੀਡੀਆ ਨੂੰ ਸੁੰਘ ਗਿਆ, ਕਿਹੜਾ ਸੱਪ ਸੁੰਘ ਗਿਆ ਕਿ ਉਹ ਇਹ ਗੱਲ ਉਹਨਾਂ ਨੇ ਮੀਡੀਆ 'ਚ ਆਂਦੀ ਕਿਉਂ ਨਹੀਂ?
ਹੂੰ ਹੂੰ
ਚਲੋ ਅਸੀਂ ਕਰ ਰਹੇ ਹਾਂ ਜਿੰਨੇ ਜੋਗੇ ਹਾਂ, ਜਿੰਨੀ ਕੁ ਸਾਨੂੰ ਪਰਮਾਤਮਾ ਨੇ ਸਮਝ ਬਖਸ਼ੀ ਆ, ਆਪਾਂ ਤੇ ਰੁਕਾਂਗੇ ਨਹੀਂ, ਆਪਾਂ ਤੇ ਗੱਲ ਕਰਾਂਗੇ, ਜਿਹੜਾ ਮਰਜ਼ੀ ਲੀਡਰ ਹੋਵੇ, ਭਾਵੇਂ ਮੋਦੀ ਹੋਵੇ, ਭਾਵੇਂ ਰਾਹੁਲ ਗਾਂਧੀ ਹੋਵੇ, ਆਪਾਂ ਤੇ ਕਰਨੀ ਹੈ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ ਜੀ। ਬਿਲਕੁਲ।
ਸੋ ਜਿਹੜੇ ਅਦਾਰਿਆਂ ਨੇ ਨਹੀਂ ਕਰ ਰਹੇ ਇਸ ਤੇ ਗੱਲ, ਉਹ ਜ਼ਰੂਰ ਆਪਣਾ ਜਰਨਲਿਜ਼ਮ ਦੇਖ ਲੈਣ ਤੇ ਆਪਣੀ ਰਿਸਰਚ ਵੀ ਵੇਖ ਲੈਣ ਕਿ ਤੁਸੀਂ ਛੋਟੇ-ਛੋਟੇ ਮੁੱਦੇ, ਕੌਣ ਕੀ ਪਾ ਰਿਹਾ, ਕੌਣ ਕੀ ਖਾ ਰਿਹਾ, ਕਿਹੜਾ ਲੀਡਰ ਕਿੱਥੇ ਜਾ ਰਿਹਾ, ਕਿਹੜੇ ਰੰਗ ਦੀ ਪੱਗ ਬੰਨ੍ਹ ਰਿਹਾ, ਕਿਹੜਾ ਸੋਹਣਾ ਲੱਗ ਰਿਹਾ, ਕਿਹੜਾ ਨਹੀਂ ਸੋਹਣਾ ਲੱਗ ਰਿਹਾ, ਕਿਹਨੂੰ ਕਿਹੜਾ ਸਿੰਗਰ ਪਸੰਦ ਹੈ, ਇਹ ਤਾਂ ਕਰ ਰਹੇ ਨੇ।
ਹੂੰ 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 ਹਾਂ। ਹੂੰ ਹੂੰ ਹੂੰ
ਪਰ ਜਦੋਂ ਨੈਸ਼ਨਲ ਲੀਡਰ ਨੈਸ਼ਨਲ ਪਾਰਟੀ ਦਾ ਸੰਵਿਧਾਨ ਨੂੰ ਗੁਰੂ ਨਾਨਕ ਦੇਵ ਜੀ ਦੇ ਨਾਲ ਬੜਾ ਫਰਮਲੀ, ਸਟਰੋਂਗਲੀ ਜੋੜ ਰਿਹਾ, ਤੇ ਉਹਦੇ ਤੇ ਕਿਸੇ ਮੀਡੀਆ ਵੱਲੋਂ ਸਵਾਲ ਨਹੀਂ ਹੈਗਾ, ਨਾ ਰਾਹੁਲ ਗਾਂਧੀ ਨੂੰ, ਨਾ ਰਾਹੁਲ ਗਾਂਧੀ ਦੇ ਪਾਰਟੀ ਨੂੰ, ਨਾ ਰਾਹੁਲ ਗਾਂਧੀ ਦੇ ਲੀਡਰਾਂ ਨੂੰ।
ਹੂੰ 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 ਹੂੰ
ਸੋ ਇਹ ਮੀਡੀਆ ਤੇ ਸਵਾਲ ਹੈ ਜੀ।
ਮਤਲਬ ਗੱਲ ਉਹੀ ਹੋ ਗਈ, ਜਿਹੜਾ ਇਲਜ਼ਾਮ ਪੰਜਾਬ ਦੇ ਮੀਡੀਆ ਤੇ ਵੀ ਲੱਗਣ ਲੱਗ ਗਿਆ, ਵਿਕਾਊ ਮੀਡੀਆ ਦਾ, ਉਹ ਸੱਚ ਸਾਬਤ ਹੋ ਜਾਂਦਾ।
ਹਾਂਜੀ, ਮੈਂ ਕਹਿੰਦਾ ਵਿਕਾਊ ਮੀਡੀਆ ਤਾਂ ਫਿਰ ਵੀ ਚੰਗਾ ਹੁੰਦਾ, ਉਹ ਇੱਕ ਪਾਸੇ ਦੀ ਗੱਲ ਕਰਦਾ ਰਹਿੰਦਾ।
ਹਾਂ, ਬਿਲਕੁਲ।
ਇੱਕ ਮੀਡੀਆ ਵਾ ਜਿਹਦਾ ਜ਼ਮੀਰ ਹੀ ਨਹੀਂ ਰਹਿ ਜਾਂਦਾ।
ਹੂੰ
ਇਹ ਕਿਹੜਾ ਮੀਡੀਆ? ਇਹਨੂੰ ਇਨਫੋਰਮੇਸ਼ਨ ਹੀ ਹੈ ਨਹੀਂ।
ਹੂੰ
ਚਲੋ ਅਸੀਂ ਇਸ ਗੱਲ ਤੋਂ ਅੱਗੇ ਮੂਵ ਕਰਦੇ ਹਾਂ, ਆਪਾਂ ਆਪਣੇ ਮੇਨ ਗੱਲ ਤੇ ਆਈਏ।
ਹੂੰ ਬਿਆਨ ਤੇ।
ਉਹ ਤੁਸੀਂ ਕੀ ਮੈਨੂੰ ਦੱਸਿਓਗੇ, ਆਪਾਂ ਬਿਆਨ ਦੀ ਗੱਲ ਕਰੀਏ।
ਹੂੰ ਹੂੰ
ਤੁਸੀਂ ਗਗਨ ਜੀ ਕਿਹਾ ਕਿ ਕੀ ਸ਼ਾਇਦ ਉਹ ਮਰਿਆਦਾ ਭੁੱਲ ਗਏ ਹੁਣ ਰਾਹੁਲ ਗਾਂਧੀ, ਜਾਂ ਕਈ ਵਾਰੀ ਨਾ ਸਲਿੱਪ ਆਫ ਟੰਗ ਹੁੰਦਾ ਕਿ ਜ਼ਬਾਨ ਫਿਸਲ ਜਾਂਦੀ ਹੈ ਤੇ ਬੰਦਾ ਬੋਲ ਜਾਂਦਾ, ਅਸੀਂ ਵੀ ਗਲਤੀਆਂ ਕਰਦੇ ਹਾਂ।
ਹਾਂ, ਬਿਲਕੁਲ। ਫਲੋ ਫਲੋ ਚ ਵੀ ਬੋਲਿਆ ਜਾਂਦਾ। ਹਾਂ ਹਾਂ।
ਪਰ ਉਹਨਾਂ ਕਿਹਾ ਕਿ ਉਹ ਗਲਤੀ ਆਈ ਹੈ। ਮੈਂ ਬਿਆਨ ਨੂੰ ਦੋ ਤਿੰਨ ਵਾਰੀ ਸੁਣਿਆ ਤੇ ਐਨਾਲਾਈਜ਼ ਕੀਤਾ।
ਹੂੰ
ਰਾਹੁਲ ਗਾਂਧੀ ਜਨਾਬ ਕਹਿੰਦੇ ਆ ਜੀ, ਮੈਂ ਅੰਮ੍ਰਿਤਸਰ ਆਇਆ ਹੂੰ,
ਹੂੰ
ਔਰ ਉਸ ਸੰਵਿਧਾਨ ਨੂੰ ਚੁੱਕਦੇ ਆ, ਕਿਤਾਬ ਦੀ ਚੁੱਕਦੇ ਆ ਨਾਲ, ਕਹਿੰਦੇ ये मत समझिए कि आपको लगता होगा कि ये 70-80 ਸਾਲ ਪੁਰਾਣੀ ਕਿਤਾਬ ਹੈ।
ਹੂੰ ਬਿਲਕੁਲ
ਕਿਹੜੀ ਕਿਤਾਬ ਨੂੰ ਕਹਿ ਰਹੇ? ਇੰਡੀਅਨ ਕਨਸਟੀਟਿਊਸ਼ਨ, ਠੀਕ ਹੈ, ਬੜੀ ਰਿਸਪੈਕਟਡ ਬੁੱਕ ਹੈ, ਨੋ ਡਾਊਟ ਔਨ that.
ਬਿਲਕੁਲ। ਹੂੰ
ਕਹਿੰਦੇ ਆ ਪਰ ਇਹ ਹਜ਼ਾਰਾਂ ਸਾਲ ਪੁਰਾਣੀ ਹੈ।
ਹੂੰ
ਹੁਣ ਕਾਇ ਕਿੱਥੇ ਹੈ? ਪੰਜਾਬ। ਪੰਜਾਬ 'ਚ ਡੋਮੀਨੇਸ਼ਨ ਕਿਹਦੀ ਹੈ? ਸਿੱਖੀਜ਼ਮ ਦੀ, ਰਿਲੀਜਨ ਵਾਈਜ਼। ਉਦਾਂ ਨਹੀਂ ਮੈਂ ਕਹਿ ਰਿਹਾ, ਰਿਲੀਜਨ ਵਾਈਜ਼, ਕਿਉਂਕਿ 55 57% ਜੋ ਹੈ ਉਹ ਸਿੱਖ ਕਮਿਊਨਿਟੀ ਹੈ। ਈਵਨ ਜੋ ਹਿੰਦੂ ਕਮਿਊਨਿਟੀ ਹੈ, ਉਹ ਵੀ ਗੁਰੂ ਨਾਨਕ ਸਾਹਿਬ ਜੀ ਨੂੰ ਉਨਾ ਹੀ ਮੰਨਦੇ ਜਿਵੇਂ ਸਿੱਖ ਮੰਨਦੇ। ਇਹ ਸੰਗਤ ਦੀ ਗੱਲ ਹੈ, ਸੰਗਤ ਹੈ। ਸੋ ਅੰਮ੍ਰਿਤਸਰ ਆਏ ਆ, ਪੰਜਾਬ ਆਏ ਆ, ਔਰ ਖੜੇ ਕਿੱਥੇ ਆ? ਅੰਮ੍ਰਿਤਸਰ, ਜਿਹੜਾ ਕਿ ਧੁਰ ਹੈ ਸਿੱਖੀ ਦਾ, ਗੋਲਡਨ ਟੈਂਪਲ, ਅਕਾਲ ਤਖਤ ਸਾਹਿਬ, ਹਰਮੰਦਰ ਸਾਹਿਬ, ਦਰਬਾਰ ਸਾਹਿਬ, ਉੱਥੇ ਖੜੇ ਆ। ਔਰ ਪਤਾ ਕਿ ਸਾਹਮਣੇ ਜੋ ਆਡੀਅੰਸ ਹੈ, ਜੋ ਜਨਤਾ ਹੈ ਔਰ ਜੋ ਪੰਜਾਬ ਦੀ ਇਲੈਕਸ਼ਨ ਹੈ, ਹੁਣ ਸਿੱਖਾਂ ਨੂੰ ਕਿਸੇ ਤਰੀਕੇ ਨਾਲ ਉਹਨਾਂ ਨੇ ਇਨਫਲੂਐਂਸ ਕਰਨਾ, ਅਟਰੈਕਟ ਕਰਨਾ, ਮੋਬਿਲਾਈਜ਼ ਕਰਨਾ। ਤਾਂ ਕਹਿੰਦੇ ਆ ਜੀ, ਕਿਉਂਕਿ ਹੁਣ ਸਿੱਖ ਜਿਹੜਾ ਹੈ, ਉਹ ਸ਼ਾਇਦ ਉਹਨਾਂ ਨੂੰ ਲੱਗਦਾ ਹੋਵੇ ਕਿ ਸੰਵਿਧਾਨ ਨਾਲ ਬਹੁਤਾ ਮੋਟੀਵੇਟ ਨਹੀਂ ਹੋ ਰਿਹਾ, ਕਿਉਂਕਿ ਸੰਵਿਧਾਨ ਨਾਲ ਧਰਮ ਨਹੀਂ ਜੁੜਿਆ ਹੈਗਾ। ਧਰਮ ਸਾਡਾ ਗੁਰੂਆਂ ਤੇ ਗੁਰੂ ਸਾਹਿਬ ਦੇ ਜੋ ਲਿਖਤਾਂ ਨੇ, ਜ਼ਿੰਦਗੀ, ਉਹਨਾਂ ਨਾਲ ਜੁੜਿਆ, ਉਹਨਾਂ ਨਾਲ ਜੁੜਿਆ, ਕੋਈ ਵੀ ਧਰਮ ਹੋਵੇ। ਸੰਵਿਧਾਨ ਇੱਕ ਡਾਕੂਮੈਂਟ ਹੋਰ ਤਰ੍ਹਾਂ ਦਾ। ਤਾਂ ਉਹ ਦੇਖ ਰਹੇ ਆ ਕਿ ਸ਼ਾਇਦ ਉਹ ਗੱਲ ਨਹੀਂ ਬਣ ਰਹੀ, ਤਾਂ ਫਿਰ ਉਹ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਉੱਥੇ ਲੈਂਦੇ ਆ, ਬੜੀ ਇੱਜ਼ਤ ਨਾਲ ਲੈਂਦੇ ਆ ਔਰ ਕਹਿੰਦੇ ਆ, ਇਹ ਸੰਵਿਧਾਨ ਨੂੰ ਐਵੇਂ ਨਾ ਸਮਝਿਓ, ਇਹ ਗੁਰੂ ਨਾਨਕ ਸਾਹਿਬ ਜੀ ਦੀ ਸੋਚ ਤੇ ਬਣਿਆ ਔਰ ਗੁਰੂ ਨਾਨਕ ਸਾਹਿਬ ਦੀ ਸੋਚ ਤੇ ਹੀ ਇਹਦੀ ਨੀਂਹ ਰੱਖੀ ਗਈ ਹੈ। ਚਲੋ, ਇਹ ਉਹਨਾਂ ਦਾ ਡਾਕੂਮੈਂਟ ਹੈ। ਤੁਹਾਨੂੰ ਲੱਗਦਾ ਹੈ ਮਰਿਆਦਾ ਭੁੱਲੇ ਆ ਜਾਂ ਸਲਿੱਪ ਆਫ ਟੰਗ ਹੈ? No, it's a calculated political statement. ਸਿੱਖਾਂ ਨੂੰ ਮੋਬਿਲਾਈਜ਼ ਕਰਨ ਲਈ। 1 ਤਰੀਕ ਨੂੰ ਇਲੈਕਸ਼ਨ ਹੈ, ਗੱਲ ਬਣਦੀ ਹੈ ਕਿ ਨਹੀਂ ਬਣਦੀ, ਸ਼ੱਕ ਪਏ ਹੋਏ ਆ।
ਪੰਜਾਬ
ਪਤਾ ਵਾ ਕਿ ਮੇਰੀ ਜਿਹੜੀ ਪੋਲੀਟੀਕਲ ਵਜੂਦ ਹੈ ਰਾਹੁਲ ਗਾਂਧੀ ਦਾ, ਕਾਂਗਰਸ ਪਾਰਟੀ ਦਾ, ਇਹ ਵੇਲੇ ਉੱਤੇ ਬੜਾ ਵੱਡਾ ਖਤਰਾ, ਤਾਂ ਕੋਈ ਚੀਜ਼ ਨਹੀਂ ਛੱਡਣ ਦੇ। ਜਿਹਨੂੰ ਇੰਗਲਿਸ਼ 'ਚ ਇੱਕ ਕਹਾਵਤ ਹੈ ਨਾ, ਲੀਵਿੰਗ ਨੋ ਸਟੋਨ ਅਨਟਰਨਡ, ਕੁਛ ਨਹੀਂ ਛੱਡ ਰਹੇ, ਹਰ ਪਾਸੇ ਪੱਤਾ ਖੇਡ ਰਹੇ ਆ। ਤੇ ਐਰਕੀ ਉਹਨਾਂ ਨੇ ਧਰਮ ਔਰ ਸਿੱਖੀ ਧਰਮ ਔਰ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਵਰਤਿਆ। ਹੁਣ ਅਸੀਂ ਇਹਨੂੰ ਫੈਕਚੁਅਲੀ ਗੱਲ ਕਰਦੇ ਹਾਂ। ਚਲੋ, ਇਹ ਤਾਂ ਹੋ ਗਿਆ ਉਹਨਾਂ ਦਾ ਬਿਆਨ। ਹੁਣ ਸਾਡਾ ਕੰਮ ਕੀ ਹੈ ਵਜੂਦ ਤੇ? ਇਹਨਾਂ ਨੂੰ ਵਜੂਦ ਦੱਸਣਾ।
ਵਜੂਦ ਦੱਸਣਾ।
ਠੀਕ ਹੈ ਨਾ?
ਬਿਲਕੁਲ।
ਹੁਣ ਫੈਕਚੁਅਲੀ ਗੱਲ ਕਰਦੇ ਹਾਂ। ਚਲੋ, ਸੰਵਿਧਾਨ ਕੀ ਹੈ ਤੇ ਕਿਵੇਂ ਜੋੜ ਸਕਦੇ ਆ ਗੁਰੂ ਨਾਨਕ ਸਾਹਿਬ ਨਾਲ? ਸੰਵਿਧਾਨ ਇੱਕ ਪੋਲੀਟੀਕਲ ਡਾਕੂਮੈਂਟ ਹੈ। ਤੁਸੀਂ ਖੁਦ ਲਾਅ ਦੇ ਸਟੂਡੈਂਟ ਹੋ, ਲਾਅ ਕਰ ਰਹੇ ਹੋ, ਕੰਪਲੀਟ ਹੈ ਤੁਹਾਡੀ। ਸੰਵਿਧਾਨ ਦੀ ਇੱਕ ਜੇ ਬੇਸਿਕ ਡੈਫੀਨੇਸ਼ਨ ਇਹ ਹੈ ਕਿ ਉਹ ਜਿੰਨੇ ਵੀ ਕਾਨੂੰਨ ਔਰ ਜਿੰਨੇ ਵੀ ਰੂਲਸ ਐਂਡ ਲਾਜ਼ ਨੇ, ਉਹਨੂੰ ਇਕੱਠਾ ਕਰਕੇ ਐਡਮਿਨਿਸਟ੍ਰੇਸ਼ਨ ਤੇ ਪੋਲੀਟੀਕਲ ਸਿਸਟਮ ਨੂੰ ਚਲਾਉਣ ਵਾਸਤੇ ਇੱਕ ਫਰੇਮਵਰਕ ਹੈ। It's a political document. ਲੀਡਰਾਂ ਵੱਲੋਂ ਬਣਾਇਆ ਗਿਆ, ਕਨਸਟੀਟਿਊਐਂਟ ਅਸੈਂਬਲੀ ਵੱਲੋਂ ਬਣਾਇਆ ਗਿਆ ਕਿਸੇ ਵੀ ਸਟੇਟ ਦਾ। ਉਹ ਸਟੇਟ ਨੂੰ ਸੋਵਰਨ ਤੇ ਸੈਕੂਲਰ ਡਿਕਲੇਅਰ ਕਰ ਸਕਦਾ, ਧਰਮ ਨਾਲ ਉਹਦਾ ਕੋਈ ਰਿਲੇਸ਼ਨ ਨਹੀਂ। ਹੁਣ ਉਹ ਇੱਕ ਪੋਲੀਟੀਕਲ ਡਾਕੂਮੈਂਟ ਹੈ ਸੰਵਿਧਾਨ।
ਜਿਹਨੂੰ ਜੋੜਿਆ ਕਿਹਦੇ ਨਾਲ ਜਾ ਰਿਹਾ?
ਧਰਮ ਦੇ ਨਾਲ,
ਉਸ ਗੁਰੂ ਨਾਲ, ਉਸ ਅਕਾਲ ਪੁਰਖ ਨਾਲ, ਦੁਨੀਆ ਦੇ ਉਸ ਦਾਤੇ ਨਾਲ ਜਿਹੜਾ ਇੱਕ ਓੰਕਾਰ ਦਾ ਫਿਲਾਸਫਾ ਦੱਸਦੇ ਨੇ, ਫਿਲਾਸਫੀ ਦੱਸਦੇ ਨੇ।
ਬਿਲਕੁਲ
ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਕੀ ਹੈ? ਸਿੰਪਲ, ਅਸੀਂ ਕੋਈ ਗਿਆਨੀ ਧਿਆਨੀ ਉਸ ਲੈਵਲ ਤੇ ਨਹੀਂ ਆ ਧਰਮ ਦੇ, ਪਰ ਜੋ ਸਮਝ ਹੈ ਗੁਰੂ ਨਾਨਕ ਸਾਹਿਬ ਦੀ, ਜੇ ਫਿਲਾਸਫੀ ਪੜ੍ਹਨੀ ਹੈ, ਜੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਪੜ੍ਹਨਾ ਹੈ ਰਾਹੁਲ ਗਾਂਧੀ ਜੀ, ਤੇ ਜਪਜੀ ਸਾਹਿਬ ਦਾ ਪਾਠ ਪੜ੍ਹੋ। ਜੇ ਰਾਹੁਲ ਗਾਂਧੀ ਜੀ ਗੁਰੂ ਨਾਨਕ ਸਾਹਿਬ ਨੂੰ ਸਮਝਣਾ ਹੈ ਨਾ, ਤਾਂ ਮੂਲ ਮੰਤਰ ਨੂੰ ਪੜ੍ਹੋ ਤੇ ਸਮਝੋ, ਤੇ ਜੇ ਨਹੀਂ ਸਮਝ ਆਉਂਦੀ ਤੇ ਜਿਨ੍ਹਾਂ ਨੂੰ ਸਮਝ ਹੈ ਉਹਨਾਂ ਨੂੰ ਮਿਲੋ। ਉਹ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਦੀ ਗੱਲ ਕਰਦੇ ਆ, ਉਹ ਅਕਾਲ ਪੁਰਖ ਦੀ ਗੱਲ ਕਰਦੇ ਆ।
ਬਿਲਕੁਲ।
ਉਹ ਗੱਲ ਕੀ ਕਰਦੇ ਆ? ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਣਕ ਮੋਤੀ, ਧੂਪ ਮਨ ਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਉਹਦਾ ਯੂਨੀਵਰਸਲ ਗੁਰੂ ਨੇ, ਉਹਦੇ ਆਪ ਅਕਾਲ ਪੁਰਖ ਨੇ। ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਨਾ ਤਾਂ ਕਿਸੇ ਟੈਰੀਟੋਰੀਅਲ ਲਿਮਿਟ ਵਿੱਚ ਆਉਂਦੀ ਹੈ। ਗੁਰੂ ਨਾਨਕ ਸਾਹਿਬ ਦੀ ਜ਼ਿੰਦਗੀ, ਉਹਨਾਂ ਦੀ ਫਿਲਾਸਫੀ, ਉਹਨਾਂ ਦਾ ਸੰਕਲਪ, ਉਹਨਾਂ ਦੇ ਪ੍ਰਿੰਸੀਪਲਸ ਔਰ ਉਹਨਾਂ ਦੀ ਜੋ ਸਾਨੂੰ ਦਿੱਤੀ ਗਈ ਜੀਵਨ ਜਾਂਚ ਔਰ ਗੁਰਬਾਣੀ, ਉਹ ਮਾਨਵਤਾ ਲਈ ਹੈ। ਉਹ ਸਿਰਫ ਇੱਕ ਧਰਮ ਲਈ ਔਰ ਇੱਕ ਦੇਸ਼ ਲਈ ਨਹੀਂ। ਸੰਵਿਧਾਨ ਇੱਕ ਦੇਸ਼ ਦਾ, ਸਿੱਖ ਫੇਥ ਜਿਹੜਾ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੇ ਸ਼ੁਰੂ ਕੀਤਾ, ਜਿਹਨੂੰ ਇਸਟੈਬਲਿਸ਼ ਕੀਤਾ, ਉਹ ਬਿਯੋਂਡ ਦਾ ਬਾਉਂਡਰੀਜ਼ ਹੈ, ਬਿਯੋਂਡ ਦਾ ਟੈਰੀਟਰੀਜ਼ ਹੈ। ਉਹ ਅਮਰੀਕਾ 'ਚ ਵੀ ਮੰਨਿਆ ਜਾਂਦਾ, ਉਹ ਕੈਨੇਡਾ 'ਚ ਵੀ ਮੰਨਿਆ ਜਾਂਦਾ, ਇੰਗਲੈਂਡ, ਪਾਕਿਸਤਾਨ 'ਚ ਵੀ ਮੰਨਿਆ ਜਾਂਦਾ। ਉਹਨੂੰ ਤੁਸੀਂ ਸੰਵਿਧਾਨ ਨਾਲ ਕਿੱਥੋਂ ਜੋੜ ਲੋਗੇ ਰਾਹੁਲ ਗਾਂਧੀ ਜੀ? ਉਹਨੂੰ ਤੁਸੀਂ ਸੰਵਿਧਾਨ ਨਾਲ ਰਾਹੁਲ ਗਾਂਧੀ ਜੀ ਕਿੱਥੋਂ ਜੋੜ ਲੋਗੇ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਨੂੰ? ਗੁਰੂ ਨਾਨਕ ਸਾਹਿਬ ਦੀ philosophy beyond territories, beyond oceans, ਉਹ ਤਾਂ ਯੂਨੀਵਰਸਲ ਹੈ, ਉਹ ਤਾਂ ਅਕਾਲ ਪੁਰਖ ਦੀ ਹੈ, ਉਹ ਤਾਂ ਮਾਨਵਤਾ ਦੀ ਹੈ ਕਨਸਟੀਟਿਊਸ਼ਨ ਇੱਕ ਪੋਲੀਟੀਕਲ ਡਾਕੂਮੈਂਟ ਹੈ ਜੋ ਸਟੇਟ ਦੀਆਂ ਰਿਕੁਆਇਰਮੈਂਟਸ ਵਾਸਤੇ, ਸਟੇਟ ਦੇ ਇੰਟਰਸਟ ਵੇਖ ਕੇ, ਸਟੇਟ ਦੀ ਜੀਓਗ੍ਰਾਫੀਕਲ ਕੰਡੀਸ਼ਨ ਵੇਖ ਕੇ, ਸਟੇਟ ਦੀ ਡੈਮੋਗ੍ਰਾਫੀ ਵੇਖ ਕੇ, ਸਟੇਟ ਦੇ ਏਰੀਆਜ਼ ਨੂੰ ਵੇਖ ਕੇ ਬਣਾਇਆ ਜਾਂਦਾ।
ਜੀ।
ਜ਼ਰੂਰ ਰਿਸਪੈਕਟਡ ਹੈ, ਉਹਦੀ ਅਸੀਂ ਇੱਜ਼ਤ ਕਰਦੇ ਹਾਂ ਸੰਵਿਧਾਨ ਦੀ, ਪਰ ਉਹਨੂੰ ਇਹ ਅਨਪੈਰਲਲ ਹੈ ਗੁਰੂ ਨਾਨਕ ਸਾਹਿਬ ਦੇ ਫਲਸਫੇ ਨਾਲ, ਉਹਦੇ ਨਾਲ ਇਹਨੂੰ ਨਾ ਜੋੜੋ।
ਇੱਕ ਬੜੀ ਹੈਰਾਨੀਜਨਕ ਗੱਲ ਇਹ ਵੀ ਸਾਹਮਣੇ ਆਈ ਕਿ ਉਂਝ ਤਾਂ ਪੰਜਾਬ ਦੇ ਵਿੱਚ ਜੇ ਕੋਈ ਛੋਟੀ-ਮੋਟੀ ਗੱਲ ਹੋ ਜਾਂਦੀ ਹੈ ਤੇ ਪੰਜਾਬ ਦੇ ਲੋਕ ਇਸ਼ੂ ਬਣਾ ਕੇ ਉਹਦੇ ਉੱਤੇ ਬੋਲਣਾ ਸ਼ੁਰੂ ਕਰ ਦਿੰਦੇ ਆ ਪਰ ਸਾਹਮਣੇ ਬੈਠੀ ਜਨਤਾ ਜਿਹੜੀ ਸੀਗੀ, ਜਿਹੜੀ ਸੰਬੋਧਨ ਹੋ ਰਹੀ ਸੀ ਉਹਨਾਂ ਦੇ ਬਿਆਨਾਂ ਦੇ ਉਧਰੋਂ ਵੀ ਕੋਈ ਨਾ ਕੋਈ ਆਵਾਜ਼ ਐਸੀ ਨਹੀਂ ਉੱਠੀ ਵੀ ਇਹ ਚੀਜ਼ ਗਲਤ ਬੋਲ ਰਹੇ ਆ, ਨਹੀਂ ਬੋਲ ਰਹੇ ਆ, ਕੀ ਕਰ ਰਹੇ ਹੋ।
ਜੀ, ਉਹ ਗਗਨ ਜੀ, ਜਿਹੜੇ ਰੈਲੀਆਂ ਭਰਦੇ ਆ, 5-500 ਰੁਪਏ ਤੇ ਲੈ ਕੇ ਆ ਜਾਂਦੇ ਆ, ਉੱਥੇ ਕਿਹੜਾ ਇੰਟੈਲੈਕਚੁਅਲ ਪਰਸਨ ਬੈਠਾ ਜਾਂ ਉੱਥੇ ਸਿੱਖੀ ਨੂੰ ਮੰਨਣ ਵਾਲੇ ਬੈਠੇ ਸੀਗੇ? ਉਹਨਾਂ ਨੂੰ ਤਾਂ ਪੈਸੇ ਆ ਜਿਹੜੇ ਇਕੱਠੇ ਕਰ ਰਹੇ। ਅੱਜ ਕੱਲ ਕੋਈ ਨਹੀਂ ਜਾ ਰਿਹਾ ਜੀ।
ਇਹ ਭੁਲੇਖਾ ਹੈ ਆਪਣਾ ਕਿ ਰੈਲੀਆਂ ਇਕੱਠੀਆਂ ਹੋ ਰਹੀਆਂ, ਗਰਮੀ ਪੈ ਰਹੀ 45 ਡਿਗਰੀ ਤੇ, ਔਰ ਵੇਖਣ ਕਿਹਨੂੰ ਜਾਣੇ? ਰਾਹੁਲ ਗਾਂਧੀ ਨੂੰ ਜਾਂ ਚੰਨੀ ਨੂੰ ਜਾਂ ਖਹਿਰੇ ਨੂੰ ਜਾਂ ਭਗਵੰਤ ਮਾਨ ਨੂੰ? ਨਹੀਂ, ਕੋਈ ਨਹੀਂ ਵੇਖਣ ਜਾ ਰਿਹਾ। ਇਕੱਠੇ ਕੀਤੇ ਜਾਂਦੇ ਬੰਦੇ, ਬੜੇ ਬੜੇ ਪੈਸੇ ਲੱਗਦੇ, ਬੜੀਆਂ ਬੜੀਆਂ ਹੋਰ ਚੀਜ਼ਾਂ ਲੱਗਦੀਆਂ, ਤੁਸੀਂ ਸਭ ਸਮਝਦੇ ਹੋ। ਹੁਣ ਮੇਰਾ ਇੱਥੇ ਮੂੰਹ ਨਾ ਖੁਲਵਾਓ, ਪਰ ਮੈਂ ਉਸ ਗੱਲ ਤੇ ਫਿਰ ਵਾਪਸ ਆਉਣਾ, ਫੈਕਚੁਅਲ ਗੱਲ ਤੇ, ਜਿਹੜਾ ਰਾਹੁਲ ਗਾਂਧੀ ਜੀ ਨੇ ਕਨਸਟੀਟਿਊਸ਼ਨ ਨੂੰ ਗੁਰੂ ਨਾਨਕ ਦੇਵ ਜੀ ਦੀ ਸੋਚ ਨਾਲ ਜੋੜਿਆ। ਚਲੋ, ਇਸ ਗੱਲ ਤੇ ਹੁਣ ਮੈਂ ਜਵਾਬ ਦੇਣਾ ਕਾਂਗਰਸ ਨੂੰ। ਦਿੰਦੇ ਹਾਂ ਆਪਾਂ, ਆਪਾਂ ਕੰਮ ਹੀ ਇਹੀ ਕਰਨਾ ਹੁਣ। ਜੇ ਗੁਰੂ ਨਾਨਕ ਸਾਹਿਬ ਦੀ ਸੋਚ ਤੇ ਬਣਿਆ ਸੰਵਿਧਾਨ ਤੁਹਾਡਾ ਰਾਹੁਲ ਗਾਂਧੀ ਜੀ, ਤੁਹਾਡੇ ਬਿਆਨ ਮੁਤਾਬਕ, ਔਰ ਇਹ ਬਿਆਨ ਵਿਖਾਵਾਂਗੇ ਅਸੀਂ, ਐਡੀਟਿੰਗ ਇੱਥੇ ਵਿਖਾਇਆ ਜਾਵੇ, ਉਹ ਬਿਆਨ ਸ਼ੁਰੂ 'ਚ ਵੀ ਲਾਇਆ ਜਾਏਗਾ। ਆਰਟੀਕਲ 25 ਇਹ ਤੁਹਾਡੇ ਵੱਲੋਂ ਹੀ ਬਣਿਆ ਨਾ, ਕਾਂਗਰਸ ਪਾਰਟੀ ਵੱਲੋਂ। ਅਜੇ ਤੱਕ ਸਿੱਖਾਂ ਨੂੰ ਇੱਕ ਵੱਖਰੀ ਪਹਿਚਾਨ ਨਹੀਂ ਮਿਲੀ। ਸਿੱਖ ਧਰਮ ਆਰਟੀਕਲ 25B ਦੇ ਤਹਿਤ ਅੱਜ ਵੀ ਹਿੰਦੂਇਜ਼ਮ ਦਾ ਪਾਰਟ ਹੈ। ਅਜੇ ਵੀ ਉਹਨੂੰ ਡਿਸਟਿੰਕਟ ਤੇ ਸੈਪਰੇਟ ਆਇਡੈਂਟੀਟੀ ਔਰ ਰਿਲੀਜਨ ਵਜੋਂ ਮਾਨਤਾ ਨਹੀਂ ਦਿੱਤੀ ਗਈ। ਔਰ 2005 ਦੇ ਵਿੱਚ ਸੁਪਰੀਮ ਕੋਰਟ ਨੇ ਵੀ ਇਹ ਮੰਨਿਆ ਸੀ ਕਿ ਸਿੱਖੀਜ਼ਮ ਨੂੰ, ਸਿੱਖਾਂ ਦੀ ਪਹਿਚਾਨ ਨੂੰ ਅੱਜ ਵੀ ਸੰਵਿਧਾਨ ਹਿੰਦੂਇਜ਼ਮ ਦਾ ਪਾਰਟ ਕਹਿੰਦਾ ਹੈ। ਔਰ ਇਹ ਲੰਬੇ ਸਮੇਂ ਤੋਂ 70 ਸਾਲ ਤੋਂ ਡਿਮਾਂਡ ਰਹੀ ਹੈ ਸਿੱਖਾਂ ਦੀ ਕਿ ਸਿੱਖੀਜ਼ਮ ਨੂੰ ਮੁਸਲਿਮ ਔਰ ਕ੍ਰਿਸਚੀਅਨਿਟੀ ਵਰਗੂ ਵੱਖਰੀ ਪਹਿਚਾਨ ਦਿੱਤੀ ਜਾਵੇ। 70 ਸਾਲ ਤੋਂ ਇਹ ਡਿਮਾਂਡ ਰਹੀ ਹੈ, ਪਰ ਨਹੀਂ ਦਿੱਤੀ ਗਈ, ਨਾ ਕਾਂਗਰਸ ਵੱਲੋਂ ਤੇ ਨਾ ਹੁਣ ਬੀਜੇਪੀ ਵੱਲੋਂ। ਪਰ ਕਾਂਗਰਸ ਜ਼ਿਆਦਾ ਜ਼ਿੰਮੇਵਾਰ, ਕਿਉਂਕਿ ਉਹਨਾਂ ਦਾ ਰਾਜ 50 ਸਾਲ ਤੋਂ ਵੱਧ ਰਿਹਾ ਵਾ। ਬੀਜੇਪੀ ਦਾ ਕਿੰਨੇ 10 12 14 15 ਸਾਲ ਕਿੰਨੇ ਹੋ ਗਏ ਜੀ ਇਹਨਾਂ ਦੇ, 14 ਸਾਲ ਜੋ ਵੀ ਰਿਹਾ। ਸੋ ਸਿੱਖੀਜ਼ਮ ਨੂੰ ਤੇ ਅਜੇ ਤੱਕ ਜਿਹੜੇ ਮੋਢੀ ਨੇ ਸਿੱਖੀਜ਼ਮ ਦੇ, ਜਿਨ੍ਹਾਂ ਸਿੱਖ ਫੇਥ ਇਸਟੈਬਲਿਸ਼ ਕੀਤੀ, ਧੰਨ ਧੰਨ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ, ਉਹਨਾਂ ਦੇ ਸਿੱਖੀਜ਼ਮ ਨੂੰ ਤੇ ਤੁਹਾਡੇ ਸੰਵਿਧਾਨ ਨੇ ਅਜੇ ਤੱਕ ਮਾਨਤਾ ਨਹੀਂ ਦਿੱਤੀ ਸੈਪਰੇਟ ਤੇ ਡਿਸਟਿੰਕਟ ਆਇਡੈਂਟੀਟੀ ਦੀ। ਉਹਦਾ ਅਜੇ ਵੀ ਸੰਵਿਧਾਨ ਦੇ ਮੁਤਾਬਕ ਹਿੰਦੂਇਜ਼ਮ ਦਾ ਪਾਰਟ ਹੈ। ਜੈਨਸ, ਬੁੱਧਿਸਟ ਤੇ ਸਿੱਖਸ ਹਿੰਦੂਇਜ਼ਮ ਦਾ ਪਾਰਟ ਹੈ। ਆਰਟੀਕਲ 25 ਪੜ੍ਹ ਲਓ ਰਾਹੁਲ ਗਾਂਧੀ ਜੀ, ਔਰ ਤੁਹਾਡੀ ਕਾਂਗਰਸ ਵੀ ਪੜ੍ਹ ਲੇ। ਦੂਜੀ ਗੱਲ, ਕਨਸਟੀਟਿਊਐਂਟ ਅਸੈਂਬਲੀ ਜਦੋਂ ਬਣ ਰਹੀ ਸੀ, ਜਦੋਂ ਸੰਵਿਧਾਨ ਬਣਾਇਆ ਜਾ ਰਿਹਾ ਸੀ, ਚੇਅਰਮੈਨ ਸੀ ਡਾਕਟਰ ਅੰਬੇਦਕਰ ਸਾਹਿਬ। ਸਿੱਖੀਜ਼ਮ, ਸਿੱਖ ਦੇ ਇੱਕ ਰਿਪਰੈਜ਼ੈਂਟੇਟਿਵ ਸੀ ਸਰਦਾਰ ਹੁਕਮ ਸਿੰਘ, ਜੋ ਅਕਾਲੀ ਦਲ ਤੋਂ ਗਏ ਸੀ। ਈਸਟ ਪੰਜਾਬ ਤੋਂ ਇਲੈਕਸ਼ਨ ਹੋਈ ਸੀ ਉਹਨਾਂ ਦੀ, ਔਰ ਕਨਸਟੀਟਿਊਐਂਟ ਅਸੈਂਬਲੀ ਦੇ ਚੇਅਰਪਰਸਨ, ਕਨਸਟੀਟਿਊਐਂਟ ਅਸੈਂਬਲੀ ਦੇ ਮੈਂਬਰ ਸੀ ਸਰਦਾਰ ਹੁਕਮ ਸਿੰਘ। ਜਦੋਂ ਸੰਵਿਧਾਨ ਬਣ ਗਿਆ ਤੇ ਉਹਨਾਂ ਨੇ ਆਪਣੀ ਲਾਸਟ ਵਰਡਸ ਇਹ ਲਿਖੇ ਆ ਕਿ ਮੈਂ ਬਹੁਤ ਦੁਖੀ ਹਾਂ। ਸਿੱਖ ਪੰਥ ਦੇ ਬਿਹਾਫ ਤੇ ਲਿਖਦੇ ਆ ਕਿ ਮੈਂ ਬਹੁਤ ਦੁਖੀ ਹਾਂ ਕਿ ਇਸ ਕਨਸਟੀਟਿਊਐਂਟ ਅਸੈਂਬਲੀ ਨੇ ਸਿੱਖ ਕਮਿਊਨਿਟੀ ਨੂੰ, ਸਿੱਖ ਰਿਲੀਜਨ ਨੂੰ ਸੈਪਰੇਟ ਆਇਡੈਂਟੀਟੀ, ਸੈਪਰੇਟ ਰਿਲੀਜਨ ਔਰ ਵੱਖਰੀ ਰਿਲੀਜਨ ਧਰਮ ਦੀ ਹੋਂਦ ਜਾਂ ਮਾਨਤਾ ਨਹੀਂ ਦਿੱਤੀ।
ਨਹੀਂ ਦਿੱਤੀ।
ਉਹ ਲਿਖਦੇ ਆ ਸਰਦਾਰ ਹੁਕਮ ਸਿੰਘ ਜੀ।
ਫਿਰ ਅੱਗੇ ਆ ਜਾਂਦਾ ਜੀ, ਇਹ ਤੁਸੀਂ ਇਹ ਕਹਿ ਰਹੇ ਹੋ ਵੀ ਨੀਂਹ ਹੈਗੀ ਹੈ ਗੁਰੂ ਨਾਨਕ ਦੇਵ ਜੀ ਦੀ ਸੋਚ ਨਾਲ।
ਹੂੰ
ਉਹ ਬਈ ਤੁਹਾਡਾ ਕਨਸਟੀਟਿਊਸ਼ਨ, ਸਾਡਾ ਕਨਸਟੀਟਿਊਸ਼ਨ ਰਿਸਪੈਕਟਡ ਹੈ, ਸੋਵਰਨ ਹੈ, ਪਰ ਉਹ ਪੋਲੀਟੀਕਲ ਡਾਕੂਮੈਂਟ ਹੈ। It's a political administrative document, not the philosophy of Guru Nanak Sahib.
ਹੂੰ
Guru Nanak Sahib's philosophy is universal.
ਹੂੰ
ਉਹ ਹਿਊਮੈਨਿਟੀ ਦੀ ਫਿਲਾਸਫੀ ਹੈ, ਹਰ ਬੰਦੇ ਨੂੰ ਉਹ ਜਿਹੜੀ ਆ, ਹਰ ਬੰਦੇ ਨਾਲ ਰਿਲੇਟਡ ਫਿਲਾਸਫੀ ਹੈ।
ਹੂੰ
ਦੂਜੀ ਗੱਲ ਆ ਜਾਂਦਾ ਇੰਡੀਆ ਪਾਕਿਸਤਾਨ, ਗੁਰਦੁਆਰਿਆਂ ਦੇ ਦਰਸ਼ਨ ਤੇ ਅਜੇ ਤੱਕ ਤੁਸੀਂ ਕਰਨ ਨਹੀਂ ਦਿੱਤੇ ਤੁਹਾਡੀ ਕਾਂਗਰਸ ਨੇ।
ਹੂੰ ਹੂੰ
200 ਤੋਂ ਵੱਧ ਇਤਿਹਾਸਿਕ ਗੁਰਦੁਆਰੇ ਪਾਕਿਸਤਾਨ 'ਚ ਨੇ, ਅਜੇ ਤੱਕ ਰਾਹ ਨਹੀਂ ਮਿਲਿਆ ਇਹਨਾਂ ਨੇ।
ਬਿਲਕੁਲ।
ਨਨਕਾਣਾ ਸਾਹਿਬ
ਹੂੰ
ਜਨਮ ਸਥਾਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ,
ਹੂੰ
ਜਦੋਂ ਉਹ ਵੰਡਾਂ ਹੋ ਰਹੀਆਂ ਸੀ ਉਦੋਂ ਫਿਰ ਕਿੱਥੇ ਸੀ ਤੁਹਾਡਾ ਕਨਸਟੀਟਿਊਸ਼ਨ ਤੇ ਤੁਹਾਡੀ ਕਾਂਗਰਸ?
ਹੂੰ
ਉਦੋਂ ਕਿਉਂ ਨਹੀਂ ਯਾਦ ਆਇਆ ਵੀ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਜਨਮ ਸਥਾਨ ਹੈ ਘੱਟੋ ਘੱਟ ਉਹ ਤਾਂ ਕੋਸ਼ਿਸ਼ ਕੀਤੀ ਜਾਵੇ ਕਿ ਉਹ ਲਾਂਘੇ ਤੇ ਰਾਹ ਖੁੱਲ੍ਹ ਜਾਣ।
ਬਿਲਕੁਲ।
ਉਦੋਂ ਕਿਉਂ ਨਹੀਂ ਤੁਸੀਂ ਇਹ ਕੀਤੀਆਂ ਕੋਸ਼ਿਸ਼ਾਂ ਪਾਕਿਸਤਾਨ ਨਾਲ?
ਹੂੰ ਹੂੰ
ਫਿਰ 84 ਕਿਹਨੂੰ ਭੁੱਲ ਗਈ? ਉਹ ਕਿਹੜਾ ਸੰਵਿਧਾਨ ਸੀ ਤੇ ਉਹ ਕਿਹੜਾ ਸੋਚ ਸੀ ਗੁਰੂ ਨਾਨਕ ਦੇਵ ਜੀ ਦਾ ਰਿਲੇਟ ਜਿਹੜੀ ਤੁਸੀਂ ਕਰ ਗਏ ਹੋ?
ਹੂੰ
ਰਾਹੁਲ ਗਾਂਧੀ ਜੀ, ਇਹ ਬਿਆਨ ਬਾਰ-ਬਾਰ ਵੇਖੋ ਆਪਣਾ, ਔਰ ਕਾਂਗਰਸ ਵੀ ਵੇਖੇ, ਕਾਂਗਰਸ ਦੀ ਪੰਜਾਬ ਲੀਡਰਸ਼ਿਪ ਵੀ ਵੇਖੇ, ਜਿਹੜੇ ਪੱਗਾਂ ਬੰਨ੍ਹਦੇ ਆ ਸਾਰੇ, ਸਾਰੇ ਵੇਖ ਲਓ ਉਹ ਕਿਹੜਾ ਕਨਸਟੀਟਿਊਸ਼ਨ ਸੀ, ਕਿਹੜਾ ਸੰਵਿਧਾਨ ਸੀ ਤੇ ਕਿਵੇਂ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਸੋਚ ਨਾਲ ਉਹਨੂੰ ਜੋੜ ਰਹੇ ਹੋ।
ਹੂੰ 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 ਬਿਲਕੁਲ।
ਉਦੋਂ ਫਿਰ ਤੁਹਾਡੀ ਦਾਦੀ ਜੀ ਦੇ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਕਿਉਂ ਚਾੜਤੀਆਂ ਸੀ?
ਹੂੰ
ਉਦੋਂ ਕਿੱਥੇ ਗਈ ਸੀ ਸੋਚ? ਉਦੋਂ ਸਿੱਖ ਪ੍ਰਤੀ ਜਿਹੜਾ ਪਿਆਰ ਆ ਕਿੱਥੇ ਗਿਆ ਸੀ?
ਹੂੰ
ਤੇ ਉਸ ਤੋਂ ਬਾਅਦ ਉਹੀ 84 'ਚ ਜਿਹੜੇ ਦੰਗੇ ਹੋਏ, ਉਹ ਸੱਜਣ ਕੁਮਾਰ, ਟਾਈਟਲਰ ਤੇ ਕਮਲਨਾਥ ਤੁਹਾਡੇ AICC ਦੇ ਪ੍ਰਧਾਨ ਰਹੇ, ਸਟੇਟਾਂ ਦੇ ਮੁੱਖ ਮੰਤਰੀ ਰਹੇ, ਉਦੋਂ ਕਿੱਥੇ ਗਈ ਸੀ ਉਹ ਸੋਚ?
ਹੂੰ ਹੂੰ ਹੂੰ
ਸਮਝਣ ਦੀ ਗੱਲ ਹੈ ਨਾ ਕਿ ਇਹ ਮਤਲਬ ਵੋਟਾਂ ਲੈਣੀਆਂ, ਇਲੈਕਸ਼ਨ ਇੱਕ ਨੂੰ ਹੈ, ਚਲੋ ਅੰਮ੍ਰਿਤਸਰ ਚੱਲੀਏ ਤੇ ਕਿਸੇ ਤਰੀਕੇ ਨਾਲ ਸਟੇਟ ਨੂੰ ਤੇ ਪੰਜਾਬੀਆਂ ਨੂੰ ਮੋਬਿਲਾਈਜ਼ ਕਰੀਏ, ਆਪਣੇ ਵੱਲ ਖਿੱਚੀਏ।
ਹੂੰ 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 ਆਪਣੇ ਵੱਲ।
ਜੇ ਹੁਣ ਸੰਵਿਧਾਨ ਨਾਲ ਗੱਲ ਨਹੀਂ ਬਣ ਰਹੀ, ਕਿਉਂਕਿ ਇਹਨਾਂ ਦਾ ਨਾਰਾ ਵਾ save constitution, save country, save democracy.
ਹੂੰ ਬਿਲਕੁਲ।
ਜੇ ਹੁਣ ਇਹ ਗੱਲ ਨਹੀਂ ਬਣ ਰਹੀ, ਕਿਉਂਕਿ ਹਾਸਾ ਹੁੰਦਾ ਹੈ ਨਾ ਜਦੋਂ ਕਾਂਗਰਸ ਕਹਿੰਦੀ ਹੈ ਸੇਵ ਡੈਮੋਕ੍ਰੇਸੀ, ਖੁਦ ਡੈਮੋਕ੍ਰੇਸੀ ਨਾਲ ਧੱਕੇਸ਼ਾਹੀ ਕਰਨ ਵਾਲੇ ਕਹਿੰਦੇ ਆ ਸੇਵ ਡੈਮੋਕ੍ਰੇਸੀ, ਉਦੋਂ ਫਿਰ ਇਹ ਗੱਲ ਆਉਂਦੀ ਹੈ ਸਾਹਮਣੇ ਵੀ ਚਲੋ ਉਹਨਾਂ ਨੇ ਨਾਲ ਹੁਣ ਗੁਰੂ ਦਾ ਨਾਮ ਸ਼ਾਮਲ ਕਰ ਲਿਆ ਇਸ ਚੀਜ਼ ਤੇ।
ਹਾਸਾ ਹੁੰਦਾ। ਹਾਂ, ਬਿਲਕੁਲ। ਗੁਰੂ ਦਾ ਨਾਮ ਸ਼ਬਦ।
ਸੋ ਕਾਸਟ ਪੋਲਿਟਿਕਸ ਇਹਨਾਂ ਦੀ ਚੱਲ ਰਹੀ ਹੈ ਜੀ, ਸੈਂਸਸ ਕਰਾਵਾਂਗੇ, OBC ਨੂੰ ਅੱਗੇ ਲੈ ਕੇ ਜਾਵਾਂਗੇ, ਜਾਂ ਜਿਹੜੇ ਵੰਡੀਆਂ ਹੋਈਆਂ ਜਿਹੜੀਆਂ ਵੀਕਰ ਸੈਕਸ਼ਨਸ ਨੇ ਫਿਰ ਤੋਂ ਇੱਕ ਕਾਸਟ ਸੈਂਸਸ ਹੋਵੇਗਾ।
ਹੂੰ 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 ਹੂੰ
ਕਾਸਟ ਪੋਲਿਟਿਕਸ ਚੱਲ ਰਹੀ ਹੈ, ਰਿਲੀਜਨ ਪੋਲਿਟਿਕਸ ਤੁਸੀਂ ਵੇਖ ਹੀ ਲਈ, ਰੀਜਨਲ ਪੋਲਿਟਿਕਸ ਇਹ ਕਰ ਰਹੇ ਆ, ਹੋਰ ਰਹਿ ਕੀ ਗਿਆ ਜੀ?
ਹੂੰ
ਇਹ ਕਿਹੜੀ ਡੈਮੋਕ੍ਰੇਸੀ? ਆਪਣੀ ਡੈਮੋਕ੍ਰੇਸੀ ਤਾਂ ਵੇਖਣ ਇਹ।
ਹੂੰ
ਸੋ ਇਹ ਹੈ ਜੀ ਇਹ ਗੱਲਬਾਤ ਇਹਦੇ ਵਿੱਚ।
ਜੇ ਹੁਣ ਦੂਜੀ ਗੱਲ ਤੇ ਆਈਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪੰਜਾਬ ਦੇ ਵਿੱਚ ਸੀਗੇ, ਦੋ ਰੈਲੀਆਂ ਕਰਕੇ ਗਏ ਨੇ ਔਰ ਉਹਨਾਂ ਦਾ ਵੀ ਇੱਕ ਬਿਆਨ ਕਾਫੀ ਚੱਲ ਰਿਹਾ ਹੈਗਾ ਕਿ ਪੰਜਾਬ ਨਾਲ ਤਾਂ ਮੇਰਾ ਖੂਨ ਦਾ ਸੰਬੰਧ ਹੈਗਾ, ਤੇ ਜਿਹੜੇ ਪੰਜ ਪਿਆਰਿਆਂ ਦੀ ਵੀ ਉਹਨਾਂ ਨੇ ਗੱਲ ਕੀਤੀ ਹੈ, ਉਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਉਸ ਚੀਜ਼ ਨੂੰ?
ਹੂੰ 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 ਦੇਖੋ, ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਦੀ ਮੈਂ ਕਲੀਅਰ ਗੱਲ ਦੱਸਾਂ ਤੁਹਾਨੂੰ,
ਹੂੰ
ਨੋ ਡਾਊਟ ਕਿ ਉਹ ਜਿਹੜਾ ਵੀ ਕਿਸਾਨ ਅੰਦੋਲਨ ਦੇ ਵਿੱਚ ਮਾੜਾ ਰੋਲ ਰਿਹਾ, ਸਭ ਕੁਝ ਗਲਤ ਰਿਹਾ, ਉਹ ਵੀ ਆਉਂਦੇ ਆ ਤੇ ਯੂਜ਼ ਕੀ ਕਰ ਰਹੇ ਆ?
ਬਿਲਕੁਲ। ਹੂੰ
ਧਰਮ ਨੂੰ, ਕਿਉਂਕਿ ਫਿਰ ਉਹੀ ਗੱਲ ਰਾਹੁਲ ਗਾਂਧੀ ਵਾਲੀ।
ਹੂੰ
ਪਰ ਮੈਂ ਘੱਟੋ ਘੱਟ ਇਹ ਕਹਾਂਗਾ ਕਿ ਉਹਨਾਂ ਨੇ ਐਦਾਂ ਦੀ ਲੈਂਗੁਏਜ ਨਹੀਂ ਵਰਤੀ ਜਿਹੜੀ ਰਾਹੁਲ ਗਾਂਧੀ ਨੇ ਵਰਤੀ ਹੈ, ਮਰਿਆਦਾ ਚ ਰਹੇ।
ਹੂੰ ਮਤਲਬ ਮਰਿਆਦਾ 'ਚ ਰਹੇ ਨੇ।
ਉਹਨਾਂ ਇਹ ਕਿਹਾ ਕਿ ਜਿਹੜੀ ਮਤਲਬ ਲੈਂਗੁਏਜ ਦੀ ਗੱਲ ਹੈ ਕਿ ਜਿਹੜੇ ਇੱਕ ਪੰਜ ਪਿਆਰੇ ਸੀਗੇ ਸਾਹਿਬ, ਉਹ ਵੀ ਗੁਜਰਾਤ ਤੋਂ ਨੇ, ਗੁਜਰਾਤ ਤੋਂ ਨੇ।
ਹੂੰ
ਭਾਈ ਮੋਹਕਮ ਸਿੰਘ ਜੀ ਦਵਾਰਕਾ ਗੁਜਰਾਤ ਤੋਂ ਨੇ, ਉਹ ਫੈਕਚੁਅਲ ਹੈ।
ਹੂੰ ਹੂੰ
ਹਾਂ, ਇਹ ਕਹਿਣਾ ਕਿ ਮੇਰਾ ਖੂਨ ਦਾ ਸੰਬੰਧ ਆ ਤੁਹਾਡੇ ਨਾਲ, ਇਹ ਮੈਂ ਕੁਐਸਚਨ ਮਾਰਕ ਹੈ ਇਹ ਲੋਕਾਂ ਨੂੰ, ਪਰ ਫਿਰ ਇਹ ਕੁਐਸਚਨੇਬਲ ਆ। ਹਾਂ, ਤੁਸੀਂ ਇਹ ਕਹਿ ਸਕਦੇ ਹੋ ਮੈਂ ਵੀ ਉਸ ਥਾਂ ਤੋਂ ਆਉਣਾ, ਮੈਂ ਵੀ ਉਸ ਮਿੱਟੀ ਤੋਂ ਆਉਣਾ, ਮੈਂ ਵੀ ਉਸ ਸਟੇਟ ਤੋਂ ਆਉਣਾ ਜਿੱਥੇ ਭਾਈ ਮੋਹਕਮ ਸਿੰਘ ਜੀ ਦਾ ਜਨਮ ਹੋਇਆ, ਦਵਾਰਕਾ ਗੁਜਰਾਤ ਤੋਂ।
ਹੂੰ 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 ਹੂੰ
ਇਹ ਲੈਂਗੁਏਜ ਮੱਚ ਬੈਟਰ ਹੈ। ਉਹ ਵੀ ਹੁਣ ਕੋਈ ਬਿਆਨ ਕਿਸੇ ਮੀਡੀਆ ਨੇ ਨਹੀਂ ਬਹੁਤਾ ਜ਼ੋਰ ਨਹੀਂ ਦਿੱਤਾ, ਉਹ ਤਾਂ ਅਸੀਂ ਸਮਝ ਸਕਦੇ ਮੀਡੀਆ ਚਲੋ ਕਿਸ ਕਿਸ ਲੈਵਲ ਤੇ ਪਲੇ ਕਰ ਰਿਹਾ।
ਨਹੀਂ। ਹੂੰ
ਹੁਣ ਜੇ ਮੋਦੀ ਸਾਹਿਬ ਨੂੰ ਇੱਥੋਂ ਵੇਖਿਆ ਜਾਵੇ ਤਾਂ ਮੋਦੀ ਸਾਹਿਬ ਨੂੰ ਵੀ ਪਤਾ ਇਲੈਕਸ਼ਨ ਹੈ, ਫਿਰ ਸਿੱਖ ਕਮਿਊਨਿਟੀ ਇੱਥੇ ਜਿਹੜੀ ਮੈਜੋਰਿਟੀ 'ਚ ਆ, ਤਾਂ ਉਹਨਾਂ ਵੀ ਰਿਲੀਜਨ ਕਾਰਡ ਕਲੀਅਰਲੀ ਖੇਡਿਆ ਹੀ ਖੇਡਿਆ।
ਹੂੰ ਹੂੰ ਹੂੰ
ਪਰ ਮੈਂ ਇਹ ਕਹਾਂਗਾ ਕਿ ਰਾਹੁਲ ਗਾਂਧੀ ਦੀ ਲੈਂਗੁਏਜ ਬਹੁਤ ਮਰਿਆਦਾ ਤੋਂ ਬਾਹਰ ਆ, ਬਹੁਤ ਜ਼ਿਆਦਾ ਮੈਂ ਕਹੂੰਗਾ ਉਹ ਕਿ ਉਹ ਮਿਸਗਾਈਡਡ ਲੈਂਗੁਏਜ ਹੈ ਜੀ, ਬਹੁਤ ਗਲਤ ਆ ਉਹਦੇ ਵਾਸਤੇ।
ਹੂੰ ਹੂੰ ਇੱਕ ਸਵਾਲ ਮੈਂ ਹੋਰ ਕਰਨਾ ਚਾਹੂੰਗਾ ਜਾਂਦੇ ਜਾਂਦੇ ਕਿ ਜਿਹੜੇ ਧਰਮ ਦੇ ਠੇਕੇਦਾਰ ਬੋਲਦੇ ਨੇ, ਉਹ ਕਿਉਂ ਨਹੀਂ ਬੋਲੇ, ਜਾਂ ਉਹਨਾਂ ਤੱਕ ਇਹ ਬਿਆਨ ਪਹੁੰਚਿਆ ਨਹੀਂ ਜਾਂ ਨਜ਼ਰਅੰਦਾਜ਼ ਹੈ? ਕਿਉਂਕਿ ਵੈਸੇ ਤਾਂ ਜੇ ਕੋਈ ਗੱਲ ਉੱਠਦੀ ਹੈ ਤਾਂ ਛੋਟੀ ਛੋਟੀ ਗੱਲਾਂ ਦੇ ਉੱਤੇ ਇੱਥੇ ਬਿਆਨਬਾਜ਼ੀ ਸੋਸ਼ਲ ਮੀਡੀਆ ਦੇ ਉੱਤੇ ਸ਼ੁਰੂ ਹੋ ਜਾਂਦੀ ਆ।
ਦੇਖੋ, ਇਹ ਤੇ ਹੁਣ ਉਹੀ ਦੱਸ ਸਕਦੇ ਆ ਕਿ ਉਹ ਕਿਉਂ ਨਹੀਂ ਬੋਲ ਰਹੇ, ਪਰ ਮੈਨੂੰ ਤਾਂ ਲੱਗਦਾ ਕਿ ਇਹ ਬਿਆਨ ਜਿਸ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਕੋਲ ਜਾਏਗਾ, ਕਿਸੇ ਅਹੁਦੇਦਾਰ ਕੋਲ ਜਾਏਗਾ, ਕਿਸੇ ਸਿੱਖ ਪੰਥ ਜਾਂ ਕਿਸੇ ਵੀ ਜਿਹੜਾ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਨੂੰ ਸਮਝਦਾ ਔਰ ਮੰਨਦਾ ਔਰ ਉਹਨਾਂ ਦੇ ਅੱਗੇ ਮੱਥਾ ਟੇਕਦਾ, ਆਪਣਾ ਸਿਰ ਨਿਵਾਉਂਦਾ, ਉਹਨੂੰ ਇਹ ਬਿਆਨ ਬਿਲਕੁਲ ਪਸੰਦ ਨਹੀਂ ਆਏਗਾ।
ਹੂੰ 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 ਹੂੰ
ਹੁਣ ਠੇਕੇਦਾਰ ਤੇ ਇਹ ਚੀਜ਼ਾਂ ਨੂੰ ਆਪ ਵੇਖਣ।
ਹੂੰ।